ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਰਦਾਰ ਮਾਲਵਿੰਦਰ ਸਿੰਘ ਮਾਲੀ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
ਜੀ ਮਾਲੀ ਸਾਹਿਬ, ਕਾਂਗਰਸ ਸਰਕਾਰ 7 ਤੋਂ ਲੈ ਕੇ 22 ਤੱਕ ਰਾਜ ਕੀਤਾ ਤੇ ਆਮ ਆਦਮੀ ਪਾਰਟੀ ਬਣ ਗਈ, ਮੁੱਖ ਮੰਤਰੀ ਬਣ ਗਏ ਸਰਦਾਰ ਭਗਵੰਤ ਸਿੰਘ Mann. ਉਹਨਾਂ ਦਾ ਇੱਕ ਤੁਸੀਂ ਇਹ ਕਹਿ ਲਓ ਕਿ ਸੰਬੋਧਨ ਹੁੰਦੇ ਹੁੰਦੇ ਨੇ, ਉੱਥੇ ਕਹਿੰਦੇ ਨੇ ਏਕ ਥੀ ਕਾਂਗਰਸ, ਤੇ ਸਰਦਾਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹਦੇ ਤੇ ਗੱਲਬਾਤ ਰੱਖੀ ਸਾਰੀ ਆਪਣੀ, ਤੇ ਸਾਰੇ ਪੰਜਾਬੀਆਂ ਨੇ ਸੁਣਿਆ ਜੋ ਕੁਛ ਸਿੱਧੂ ਸਾਹਿਬ ਨੇ ਕਿਹਾ। Navjot Sidhu, ਦੇਖੋ ਇਸ ਗੱਲ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਬੀਜੇਪੀ ਦੀ ਮੌਜੂਦਾ ਸਰਕਾਰ ਹੈ, ਬੀਜੇਪੀ ਨੂੰ ਛੱਡਿਆ, ਰਾਜ ਸਭਾ ਛੱਡੀ, ਜਦੋਂ ਸਥਾਨਕ ਸਰਕਾਰਾਂ ਅਹੁਦਾ ਲੈ ਲਿਆ ਗਿਆ ਤਾਂ ਬਿਜਲੀ ਮੰਤਰੀ ਦਾ ਵੀ ਪਰਵਾਹ ਨਹੀਂ ਕੀਤਾ। ਇਹ ਚੀਜ਼ਾਂ ਹੈਗੀਆਂ ਨੇ। ਜਦੋਂ ਬੇਟੇ ਦੀ ਗੱਲ ਚੱਲੀ ਉਦੋਂ ਵੀ ਉਸ ਅਹੁਦੇ ਨੂੰ ਵੀ ਠੋਕਰ ਮਾਰੀ ਕਿ ਅਸੀਂ ਲੈਣਾ ਨਹੀਂ। ਤਾਂ ਦੂਜਾ ਕਰਪਸ਼ਨ ਦਾ ਵੀ ਕੋਈ ਦਾਗ ਨਹੀਂ ਹੈਗਾ, ਚਿਹਰਾ ਮੋਹਰਾ ਸਾਫ਼ ਹੈ ਸਿੱਧੂ ਸਾਹਿਬ ਦਾ, ਇਹ ਗੱਲਾਂ ਤਾਂ ਚਲੋ ਪ੍ਰਵਾਨਿਤ ਨੇ। ਦੂਜੇ ਪਾਸੇ ਹੁਣ ਨਵਜੋਤ ਸਿੰਘ ਸਿੱਧੂ ਹਮਲਾਵਰ ਨੇ ਆਮ ਆਦਮੀ ਪਾਰਟੀ ਦੇ ਉੱਪਰ, ਨੀਤੀਆਂ ਨੂੰ ਲੈ ਕੇ ਲਗਾਤਾਰ ਗੱਲ ਕਰ ਰਹੇ ਨੇ ਗਰਾਊਂਡ ਲੈਵਲ ਦੇ ਉੱਪਰ ਵੀ, ਰੈਲੀਆਂ ਦੇ ਵਿੱਚ ਵੀ ਤੇ ਸੋਸ਼ਲ ਮੀਡੀਆ ਤੇ ਵੀ ਸਰਕਾਰ ਦੀ ਘੇਰਾਬੰਦੀ ਸ਼ੁਰੂ ਕੀਤੀ ਹੋਈ ਹੈ। 7 ਤਰੀਕ ਦਾ ਬਠਿੰਡੇ ਕੋਟਸ਼ਮੀਰਾ ਪਿੰਡ ਦੇ ਵਿੱਚ ਇੱਕ ਆਪਣੇ ਲੋਕ ਮਿਲਣੀ ਵੀ ਰੱਖੀ ਹੋਈ ਹੈ, ਜਿਹਦੇ 'ਚ ਨਾਲ ਲਿਖਿਆ ਹੋਇਆ ਕਿ ਜਿੱਤੂਗਾ ਪੰਜਾਬ, ਜਿੱਤੂਗੀ ਕਾਂਗਰਸ। ਦੂਜੇ ਪਾਸੇ Bhagwant Mann ਸਾਹਿਬ ਕਹਿੰਦੇ ਨੇ ਕਿ ਇੱਕ ਥੀ ਕਾਂਗਰਸ। ਸਿੱਧੂ ਸਾਹਿਬ ਹੋਰਾਂ ਦਾ ਮਾਲੀ ਸਾਹਿਬ ਜਿਹੜਾ ਬਠਿੰਡੇ ਵਾਲਾ ਪ੍ਰੋਗਰਾਮ ਹੈ ਉਸ ਬਾਰੇ ਥੋੜ੍ਹਾ ਜਿਹਾ ਸਮਝਾਇਓ, ਦਰਸ਼ਕ ਜਾਣ ਲੈਣਗੇ ਕਿ ਕੀ ਪ੍ਰੋਗਰਾਮ ਹੈ ਉਹ। ਦੂਜਾ ਏਕ ਥੀ ਕਾਂਗਰਸ ਕੀ ਸੱਚਮੁੱਚ ਏਕ ਥੀ ਕਾਂਗਰਸ, ਕਿਉਂਕਿ ਬੀਜੇਪੀ ਦਾ ਵੀ ਆਹੀ ਨਾਅਰਾ ਸੀ ਨਰਿੰਦਰ ਮੋਦੀ ਸਾਹਿਬ ਦਾ ਕਿ ਕਾਂਗਰਸ ਮੁਕਤ ਭਾਰਤ। ਸੋ ਮਾਲੀ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਸਾਰੀ ਗੱਲਾਂ ਇਹ ਡਿਫਾਈਨ ਕਰੋਗੇ ਜੀ?
ਪਹਿਲੀ ਗੱਲ ਤਾਂ ਇਹ ਹੈ ਜੀ, ਮਤਲਬ ਨਰਿੰਦਰ ਮੋਦੀ ਦਾ, RSS ਦਾ, ਭਾਜਪਾ ਦਾ ਜਿਹੜਾ ਏਜੰਡਾ, ਉਸੇ ਏਜੰਡੇ ਨੂੰ ਆਮ ਆਦਮੀ ਪਾਰਟੀ ਪ੍ਰਵਾਨਿਤ ਆ। ਉਹਨੂੰ ਵੱਖਰੀ ਤਰ੍ਹਾਂ ਕਿਸੇ ਹੋਰ ਤਰੀਕੇ ਨਾਲ ਜਿਵੇਂ ਮਰਜ਼ੀ ਕਰੇ ਲਾਗੂ, ਇਹ RSS Bhajpa ਤੇ ਮੋਦੀ ਦਾ ਏਜੰਡਾ ਹੀ ਕਰ ਰਹੀ ਹੈ। ਚਾਹੇ ਠੀਕ ਆ ਅੱਜ ਕੇਜਰੀਵਾਲ ਸਾਹਿਬ ਇੰਡੀਆ ਅਲਾਇੰਸ ਦੇ ਵਿੱਚ ਨੇ, ਪਰ ਇਹਨਾਂ ਦਾ ਸਰੀਰ ਇੰਡੀਆ ਅਲਾਇੰਸ 'ਚ ਆ, ਰੂਹ ਇਹਨਾਂ ਦੀ NDA 'ਚ ਆ। ਤੁਸੀਂ ਇਹ ਦੇਖੋ, ਜਦੋਂ ਇਹ ਅਲਾਇੰਸ ਬਣਿਆ, ਪਹਿਲੀ ਮੀਟਿੰਗ 'ਚ ਆਹ ਮਸਲਾ ਬਣਾਓ ਜੀ ਆਰਡੀਨੈਂਸ ਦਾ, ਗੱਲ ਖਤਮ, ਕਿਸੇ ਨੇ ਨਹੀਂ ਕੋਈ। ਦੂਜੀ ਗੱਲ ਮੀਟਿੰਗ ਚਿਹਰਾ ਲਾਨੋ ਜੀ, ਉਹ ਨਹੀਂ ਕਿਸੇ ਨੇ ਸੁਣੀ। ਤੀਜੀ ਮੀਟਿੰਗ 'ਚ ਗੱਲਾਂ ਚਿਹਰਾ ਲਾਨੋ ਜੀ। ਸੋ ਇਸ ਕਰਕੇ ਇਹ ਸ਼ਰਾਰਤੀ ਬੱਚਾ ਜਿਹੜਾ ਮੋਦੀ ਦੇ ਵਿਰੋਧੀਆਂ ਦੇ ਵਿੱਚ ਖੜਾ, ਪਰ ਗੱਲ ਮੋਦੀ ਵਾਲੀ, ਜੋ ਮੇਰਾ ਜਾਇਜ਼ਾ। ਦੂਜੀ ਗੱਲ ਜਿਹੜੀ ਤੁਸੀਂ ਕਿਹਾ ਪੰਜਾਬ ਕਾਂਗਰਸ ਦੀ, ਪੰਜਾਬ ਦੀ ਕਾਂਗਰਸ ਆ, ਇਹਦਾ ਹਾਲ ਆ ਤਾਲੋਂ ਖੁੱਤੀ ਡੂਮਣੀ ਗਾਵੇ ਆਲ ਪਤਾਲ। ਦੂਜੀ ਗੱਲ ਇਹ ਆ, ਪੰਜਾਬ ਦੇ ਵਿੱਚ ਜਿਹੜਾ ਏਜੰਡਾ ਲਾਗੂ ਕਰ ਰਿਹਾ Bhagwant Mann, ਇਹ ਨਾ ਪਿਛਲੀ ਕਾਂਗਰਸ ਸਰਕਾਰ ਨਾਲੋਂ ਵੱਖ ਆ, ਨਾ ਇਹ ਅਕਾਲੀ ਦੀ ਸਰਕਾਰ ਨਾਲੋਂ ਵੱਖ। ਇਸ ਕਰਕੇ ਪੰਜਾਬ 'ਚ ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਹੈ ਹੀ ਨਹੀਂ, ਕਿਉਂਕਿ ਜਿਹੜੀ ਜੋ ਮਰਜ਼ੀ ਮਸਲਾ ਲੈ ਲਓ ਤੁਸੀਂ, ਸ਼ਰਾਬ ਨੀਤੀ ਬਾਰੇ ਜੀ, ਮਤਲਬ ਖੰਡ ਨੀਤੀ ਬਾਰੇ ਜੀ, ਇਹਦੇ ਬਾਰੇ ਜੀ, ਇਹਦੇ ਬਾਰੇ ਵੀ, ਇਹ ਉਹਨਾਂ ਦੇ ਖਿਲਾਫ ਬੋਲ ਇਸ ਕਰਕੇ ਨਹੀਂ, ਵਿਰੋਧੀ ਧਿਰ ਦਾ ਰੋਲ ਇਸ ਕਰਕੇ ਨਹੀਂ ਨਿਭਾ ਰਹੇ ਕਿਉਂਕਿ ਇਹਨਾਂ ਵਾਲੀਆਂ ਨੀਤੀਆਂ ਉਹ ਲਾਗੂ ਕਰ ਰਿਹਾ।
ਜੀ।
Navjot ਸਿੰਘ ਸਿੱਧੂ ਦੀ ਵਿਸ਼ੇਸ਼ਤਾ ਇਹ ਆ, ਉਹ ਕਾਂਗਰਸ ਸਰਕਾਰ ਹੁੰਦੇ ਹੋਏ ਕਾਂਗਰਸ ਦੀਆਂ ਨੀਤੀ ਦੇ ਖਿਲਾਫ ਬੋਲਦਾ ਰਿਹਾ। ਤੇ ਨਵਜੋਤ ਸਿੰਘ ਸਿੱਧੂ ਅਸਲ 'ਚ ਵਿਰੋਧੀ ਧਿਰ ਦਾ ਰੋਲ ਨਵਜੋਤ ਸਿੰਘ ਸਿੱਧੂ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਨਹੀਂ ਕਹਿੰਦਾ ਨਿਭਾ ਰਿਹਾ, ਕਿਉਂਕਿ ਦੇਖੋ ਜੀ ਉਹਦੇ ਬਾਰੇ ਕਈ ਇਤਰਾਜ਼ ਨੇ ਜੀ ਵੀ ਇੰਨਾ ਚਿਰ ਬੋਲਦਾ ਫਿਰ ਚੁੱਪ ਰਹਿ ਜਾਂਦਾ, ਫਿਰ ਐ ਹੋ ਜਾਂਦਾ, ਉਹ ਜਾਇਜ਼ ਹੋ ਸਕਦੇ ਨੇ, ਉਹਦੀਆਂ ਮਜਬੂਰੀਆਂ ਵੀ ਹੋ ਸਕਦੀਆਂ। ਮੈਨੂੰ ਪਤਾ ਇੱਕ ਕਾਂਗਰਸ ਪਾਰਟੀ 'ਚ ਬੰਦਾ ਰਹਿੰਦਾ, ਉਹਦੇ ਨਿੱਜੀ ਸਮੱਸਿਆ ਵੀ ਨੇ, ਕਾਂਗਰਸ ਪਾਰਟੀ ਦੀ ਲਾਈਨ ਵੀ ਆ, ਉਹ ਹੁੰਦੀਆਂ ਨੇ। ਲੋਕਾਂ ਦਾ ਸਿੱਧੂ ਦੇ ਨਾਲ ਕੋਈ ਰੌਲਾ ਨਹੀਂ, ਲੋਕਾਂ ਦੇ ਦੋ ਰੌਲੇ ਨੇ ਸਿੱਧੂ ਨਾਲ, ਯਾਰ ਤੇਰੀ ਗੱਲ ਨਹੀਂ ਬਣਨੀ ਕਾਂਗਰਸ, ਤੂੰ ਅੱਡ ਪਾਰਟੀ ਬਣਾ। ਦੂਜੀ ਗੱਲ ਇਹ ਹੈ, ਤੂੰ ਧੁਰਲੀਆਂ ਨਾ ਮਾਰ, ਲਗਾਤਾਰ ਲੜ, ਲੋਕ ਤੇਰੇ ਨਾਲ ਨੇ। ਸੋ ਇਸ ਤਰ੍ਹਾਂ ਦੀ ਗੱਲ ਇਹ ਆ, ਜੋ ਨਵਜੋਤ ਸਿੰਘ ਸਿੱਧੂ ਮਸਲਾ ਉਭਾਰ ਰਿਹਾ, ਅਸਲ 'ਚ ਪੰਜਾਬ 'ਚ ਵਿਰੋਧੀ ਸਿਆਸਤ ਉਹ ਆ। ਤੁਹਾਡੇ ਨਵਜੋਤ ਸਿੰਘ ਸਿੱਧੂ ਨਾਲ ਮਤਭੇਦ 100 ਹੋ ਸਕਦੇ ਆ, ਪਰ ਜੋ ਉਹਨੇ ਮਹਿਰਾ ਰੈਲੀ ਤੇ ਏਜੰਡਾ ਵਾਰਿਆ, ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ, ਦੇਖੋ ਜੀ ਮੇਰਾ ਉਸ ਤਰ੍ਹਾਂ ਉਹਨਾਂ ਨਾਲ ਇੰਨਾ ਲਗਾਤਾਰ ਸੰਪਰਕ ਨਹੀਂ ਹੈ ਵੀ ਉਹ ਕਿਉਂ ਕਰ ਰਿਹਾ ਜੀ ਕੋਟ ਸਮੀਰ ਰੈਲੀ। ਮੈਨੂੰ ਇਹ ਨਹੀਂ ਪਤਾ ਵੀ ਕਾਂਗਰਸ ਦੇ ਅੰਦਰ ਦਾ ਰੌਲੇ ਰੱਪੇ ਕੀ ਨੇ, ਉੱਥੇ ਮੀਟਿੰਗ ਕੀ ਹੋਈ, ਉੱਥੇ ਲੋਕਾਂ ਕੀ ਲੱਗੀਆਂ, ਉੱਥੇ ਕੀ ਕੀਤਾ, ਤੇ ਜਿੱਤੇ ਗਏ ਪੰਜਾਬ ਤੇ ਉਹਦੇ ਨਾਲ ਜਿੱਤੇਗੀ ਕਾਂਗਰਸ ਲਾਇਆ, ਬੜੀ ਫੋਟੋ ਲਾਈ।
ਜੀ।
ਮੈਨੂੰ ਇਹਨਾਂ ਗੱਲਾਂ ਨਾ ਮੈਂ ਕਦੇ ਉਹਦੇ ਨਾਲ ਗੱਲ ਕੀਤੀ ਹੈ ਜੀ ਕਾਂਗਰਸ ਦਾ ਅੰਦਰ ਕੀ ਚੱਲਦਾ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਪਰ ਇੱਕ ਗੱਲ ਮੈਨੂੰ ਪਤਾ ਵੀ ਜੋ ਨਵਜੋਤ ਸਿੰਘ ਸਿੱਧੂ ਕਰ ਰਿਹਾ, ਇਹਨੂੰ ਕਾਂਗਰਸ ਹਾਈ ਕਮਾਂਡ ਦੀ ਹਰੀ ਝੰਡੀ ਆ, ਕਿਉਂਕਿ ਪੰਜਾਬ ਕਾਂਗਰਸ ਆ ਜਿਹੜੀ ਖੱਸੀ ਕਾਂਗਰਸ ਆ ਬਾਈ ਜੀ, ਇਹ ਤਾਂ ਇਹਨਾਂ ਦਾ ਕਰਪਟ ਬੰਦਾ ਆਸੂ ਵਰਗਾ ਫੜ ਲਓ ਦਹਾਈਆਂ ਪਾਉਂਦੇ ਨੇ।
ਜੀ।
ਇਹ ਖਹਿਰੇ ਬਾਰੇ ਨਹੀਂ ਬੋਲਦੇ, ਸਿੱਧੂ ਫੜਿਆ ਸੀ ਉਹਦੇ ਬਾਰੇ ਨਹੀਂ ਬੋਲੇ। ਇਹਨਾਂ ਦਾ ਸੁਖਜਿੰਦਰ ਸਿੰਘ ਰੰਧਾਵਾ ਕਹਿੰਦਾ ਜੋ ਪੰਜਾਬ ਕਾਂਗਰਸ ਨੂੰ ਨੁਕਸਾਨ ਪਹੁੰਚਾਇਆ ਸਿੱਧੂ ਨੇ, ਰੱਬ ਨੇ ਸਜ਼ਾ ਦਿੱਤੀ ਜੀ ਸਿੱਧੂ ਨੂੰ। ਯਾਰ ਐਡੀ ਵੱਡੀ ਗੱਲ, ਸੁਪਰੀਮ ਕੋਰਟ ਇੱਕ ਬੰਦੇ ਨੂੰ ਰਿਹਾ ਕੀਤਾ ਗਿਆ ਹੋਵੇ, ਰਿਵਿਊ ਪਟੀਸ਼ਨ 'ਚ ਉਹਨੂੰ ਸਜ਼ਾ ਮਿਲੀ ਹੋਵੇ, ਤੇ ਰੰਧਾਵਾ ਇਹ ਕਹੇ, ਕਿਉਂਕਿ ਉਹਨੂੰ ਇਹ ਸੀ ਨਾ ਵੀ ਮੈਂ ਮੁੱਖ ਮੰਤਰੀ ਬਣਦਾ ਸੀ ਚੰਨੀ ਵੇਲੇ, ਉਦੋਂ ਸ਼ਾਇਦ ਸਿੱਧੂ ਨੇ ਕੋਈ ਗੜਬੜ ਕੀਤੀ। ਇਹ ਤਾਂ ਨਿੱਜੀ ਰੌਲੇ ਨੇ ਜੀ ਇਹਨਾਂ ਦੇ, ਇਹਨਾਂ ਦਾ ਨਾ ਪੰਜਾਬ ਨਾਲ ਕੋਈ ਮਤਲਬ ਆ, ਨਾ ਪੰਥ ਨਾਲ ਕੋਈ ਮਤਲਬ ਆ। ਇਹ ਪਰਿਵਾਰ ਪ੍ਰਸਤ ਨੇ, ਨਿੱਜ ਪ੍ਰਸਤ ਨੇ, ਇਸੇ ਕਰਕੇ ਬਦਲਣ ਨੂੰ ਤਿਆਰ ਨਹੀਂ। ਸਿੱਧੂ ਇੱਥੇ ਕਰਨਾ, ਉਹ ਕਹਿੰਦਾ ਜਿਹਨੇ ਕਰਪਸ਼ਨ ਕੀਤੀ ਫੜੋ। ਆਸੂ ਫੜ ਲਿਆ ਸੀ, ਕਿੰਨੀ ਦਹਾਈ ਪਈ ਸੀ ਇਹਨਾਂ ਨੇ। ਤੇ ਇਹਨੇ ਕੀ ਕੀਤਾ ਜੀ ਨਵਜੋਤ ਸਿੰਘ ਸਿੱਧੂ ਬਾਰੇ ਕੀ ਕੀਤਾ? ਇਸ ਕਰਕੇ ਨਵਜੋਤ ਸਿੰਘ ਸਿੱਧੂ ਆ ਜਿਹੜਾ, ਉਹ ਪੰਜਾਬ ਦੇ ਵਿੱਚ ਕਾਂਗਰਸ ਦਾ ਇੱਕ ਨਵਾਂ ਵਰਤਾਂਤ ਸਿਰਜ ਰਿਹਾ, ਪ੍ਰਵਚਨ ਸਿਰਜ ਰਿਹਾ। ਇਹਨੂੰ ਹਾਈ ਕਮਾਂਡ ਮੰਨੂ, ਲੋਕ ਮੰਨਣਗੇ, ਕਾਂਗਰਸ ਪਾਰਟੀ ਮੰਨੂ, ਇਹ ਤਾਂ ਆਉਣ ਵਾਲੇ ਵਿੱਚ ਪਤਾ। ਪਰ ਮੈਂ ਇੱਕ ਗੱਲ ਡੰਕੇ ਦੀ ਚੋਟ ਤੇ ਕਹਿਣਾ, ਆਮ ਆਦਮੀ ਪਾਰਟੀ ਦਾ ਅਸਲ ਵਿਰੋਧੀ ਧਿਰ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਹੈ ਜੀ।
ਮਾਲੀ ਸਾਹਿਬ, ਨਵਜੋਤ ਸਿੰਘ ਸਿੱਧੂ ਦੇਖੋ ਕਿ ਜਿਸ ਸਿਆਸਤ ਦੀ ਗੱਲ ਕਰਦੇ ਨੇ ਉਹ ਸਿਆਸਤ ਕੀ ਹੈ ਤਾਂ ਇਹ ਇੱਕ ਬੜਾ ਅਹਿਮ ਸਵਾਲ ਹੈ, ਗੰਭੀਰ ਸਵਾਲ ਹੈ ਤੇ ਵੈਸੇ ਮੈਂ ਕਰ ਲੈਣਾ। ਨਵਜੋਤ ਸਿੰਘ ਸਿੱਧੂ ਫੈਡਰਲਿਜ਼ਮ ਦੀ ਗੱਲ ਕਰਦੇ ਨੇ, ਆਰਥਿਕਤਾ ਦੀ ਗੱਲ ਕਰਦੇ ਨੇ, ਕਿਸਾਨੀ, ਨੌਜਵਾਨੀ ਦੀ ਸਾਰੀ ਗੱਲ ਕਰਦੇ ਨੇ। ਕਿ ਕਾਂਗਰਸ ਪਾਰਟੀ ਦੇ ਵਿੱਚ ਇੰਨੀ ਸਪੇਸ ਹੈ ਇਹਨਾਂ ਸਾਰੀ ਚੀਜ਼ਾਂ ਦੀ ਗੱਲ ਕਰਨ ਦੀ? ਮਾਲੀ ਸਾਹਿਬ, ਬੜਾ ਅਹਿਮ ਸਵਾਲ ਹੈ ਇਹ ਜੀ।
ਕੀ ਹੈ, ਕਿਉਂ ਬੋਲ ਰਿਹਾ? ਕੀ ਕਾਂਗਰਸ ਪਾਰਟੀ ਉਹਦੀ ਲਾਈਨ ਤੇ ਆਊ ਜਾਂ ਹਾਈ ਕਮਾਂਡ ਨੂੰ ਮਨਜ਼ੂਰ ਕਰੂ, ਇਹ ਤਾਂ ਭਵਿੱਖ ਦੀ ਗੱਲ ਆ, ਅੱਜ ਨਹੀਂ ਮੈਂ ਕਹਿ ਸਕਦਾ, ਕਿਉਂਕਿ ਹਾਈ ਕਮਾਂਡ ਵੀ ਬਦਲ ਰਹੀ ਆ। ਜਿਹੜੀ ਪੰਜਾਬ ਦੀ ਕਾਂਗਰਸ ਹੈ ਤਾਂ ਕਰਪਟ ਕਾਂਗਰਸ ਆ ਜੀ, ਇਹਨਾਂ ਤੋਂ ਤੁਸੀਂ ਕੋਈ ਬਦਲਾਅ ਦੀ ਆਸ ਰੱਖ ਹੀ ਨਹੀਂ ਸਕਦੇ। ਮੈਂ ਇਹ ਕਹਿੰਦਾ ਸਾਰੇ ਕਾਂਗਰਸੀ ਮਾੜੇ ਨੇ ਜਾਂ ਕੋਈ ਬਦਲਾਅ ਨਹੀਂ ਚਾਹੁੰਦਾ, ਬਦਲ ਜਾਂਦੇ ਨੇ ਬੰਦੇ, ਬਦਲਾਅ ਦੀ ਇੱਛਾ ਵੀ ਰੱਖਦੇ ਨੇ। ਪਰ ਨਵਜੋਤ ਸਿੰਘ ਸਿੱਧੂ ਜਿਹੜਾ ਏਜੰਡਾ ਵਾਰ ਰਿਹਾ, ਕੀ ਉਹ ਪੰਜਾਬ ਕਾਂਗਰਸ ਨੂੰ ਉਸ ਏਜੰਡੇ ਤੇ ਲਿਆ ਸਕੂ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂ। ਪਰ ਅਸਲ ਉਹਦਾ ਜਿਹੜਾ ਏਜੰਡਾ ਉਹ ਪੰਜਾਬ ਦਾ ਏਜੰਡਾ ਤੇ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਦਾ ਏਜੰਡਾ ਉਹ ਆ ਜਿਹੜਾ ਨਾ ਕਾਂਗਰਸ ਕੋਲੇ ਆ ਨਾ ਅਕਾਲੀ ਦਲ ਕੋਲੇ ਆ।
ਜੀ ਬਿਲਕੁਲ ਬਿਲਕੁਲ। ਮਾਲੀ ਸਾਹਿਬ, ਦੇਖੋ ਕਿ ਜਿਵੇਂ ਰੀਅਲ ਇਸ਼ੂ ਨੇ ਪੰਜਾਬ ਦੇ, ਹੁਣ ਦੇਖੋ ਕਿ ਪੰਚਾਇਤਾਂ ਦੀਆਂ ਚੋਣਾਂ ਆਉਣੀਆਂ ਨੇ, ਪੰਚਾਇਤ ਸਿਸਟਮ ਹੀ ਪਿੰਡ ਨੂੰ ਬਚਾ ਕੇ ਰੱਖਦਾ, ਪਿੰਡ ਖਤਮ ਹੋ ਰਹੇ ਨੇ ਆਪਾਂ ਜਾਣਦੇ ਹਾਂ।
ਕਿਸਾਨੀ ਵੱਡੇ ਤੌਰ ਦੇ ਉੱਪਰ ਖੁਦਕੁਸ਼ੀਆਂ ਕਰ ਰਹੀ ਹੈ, ਨੌਜਵਾਨੀ ਇੱਥੋਂ ਪ੍ਰਵਾਸ ਕਰ ਰਹੀ ਹੈ, ਉਦਯੋਗ ਪੰਜਾਬ ਦੇ ਵਿੱਚ ਕੋਈ ਨਹੀਂ, ਜੇਕਰ ਉਦਯੋਗ ਹੈਗਾ ਵੀ ਹੈ ਤਾਂ ਲੋਕ ਮਾਰੂ ਹੈ ਉਹ, ਜ਼ਮੀਨਾਂ ਖਤਮ ਕਰਨ ਵਾਲਾ, ਲੋਕਾਂ ਨੂੰ ਬਿਮਾਰੀਆਂ ਦੇ ਨਾਲ ਖਤਮ ਕਰਨ ਵਾਲਾ। ਕੀ ਇਹਨਾਂ ਇਸ਼ੂਆਂ ਦੇ ਉੱਪਰ ਕਦੇ ਗੱਲ ਹੋਊਗੀ ਜਿਹੜੇ ਰੇਅਰ ਇਸ਼ੂ ਨੇ ਪੰਜਾਬ ਦੇ, ਜਿਹੜੇ ਸੱਚਮੁੱਚ ਸਾਹਮਣੇ ਦਿਖਦੇ ਇਸ਼ੂ ਨੇ? 3 ਤੋਂ 5 ਕਿਸਾਨ ਹਰ ਰੋਜ਼ ਖੁਦਕੁਸ਼ੀ ਕਰ ਜਾਂਦੇ ਨੇ, ਪਰ ਤੁਸੀਂ ਦੇਖੋਗੇ ਕਿਸੇ ਸਿਆਸੀ ਪਾਰਟੀ ਦੇ ਏਜੰਡੇ ਦੇ ਉੱਪਰ ਕੀ ਕਿਸਾਨੀ ਹੈਗੀ ਆ? ਬਿਲਕੁਲ ਨਹੀਂ ਹੈਗੀ। ਦੂਜੇ ਪਾਸੇ ਪ੍ਰਵਾਸ ਵੱਡੇ ਪੱਧਰ ਦੇ ਉੱਪਰ ਦੇ ਹੋ ਰਿਹਾ, ਲੋਕ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਪ੍ਰਵਾਸ ਕਰੀ ਜਾਂਦੇ ਨੇ, ਪੈਸਾ ਉੱਧਰ ਜਾ ਰਿਹਾ, ਬ੍ਰੇਨ ਡਰੇਨ ਹੋ ਰਿਹਾ। ਇਹ ਚੀਜ਼ਾਂ ਕਿਉਂ ਨਹੀਂ ਏਜੰਡੇ ਦੇ ਉੱਪਰ ਮਾਲੀ ਸਾਹਿਬ ਆਉਂਦੀ? ਆਪਸ ਦੇ ਵਿੱਚ ਉਲਝੀਆਂ ਪਈਆਂ ਨੇ ਸਰਕਾਰਾਂ ਤਾਂ। ਜੀ
ਉਲਝੇ ਹੋਏ ਆਪਸ ਦੇ ਵਿੱਚ ਸਾਰਾ ਲੁੱਟਦਾ ਇਹ ਤਾਂ ਖਾਸ ਦੇ ਕੇ ਖੇਡਦੇ ਨੇ। ਮੈਨੂੰ ਇਹ ਦੱਸੋ ਪੰਜਾਬ ਦੇ, ਚਲੋ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਕਿਉਂਕਿ ਮੈਂ ਕਮਿਊਨਿਸਟ ਵੀ ਰਿਹਾ, ਮਾਰਕਸਵਾਦੀ ਵੀ ਰਿਹਾ ਤੇ ਮੈਂ ਸਿੱਖ ਫਲਸਫੇ ਦਾ ਵੀ ਧਾਰਮੀ ਹਾਂ। ਮਾਰਕਸ ਨੇ ਨਾ ਧਰਮ ਬਾਰੇ ਲਿਖਿਆ, ਉਹਨੇ ਲਿਖਿਆ ਵੀ ਕਮਿਊਨਿਸਟਾਂ ਦਾ ਧਰਮ ਦੇ ਖਿਲਾਫ ਤੇ ਰੱਬ ਦੇ ਖਿਲਾਫ ਕੋਈ ਏਜੰਡਾ ਨਾ ਹੈ ਤੇ ਨਾ ਰਹੂਗਾ, ਕਿਉਂਕਿ ਜਦੋਂ ਲੋਕ ਆਪਣੀਆਂ ਸਮੱਸਿਆਵਾਂ ਤੋਂ ਬੇਵੱਸ ਹੋ ਜਾਂਦੇ ਨੇ ਤਾਂ ਧਰਮ ਉਹਨਾਂ ਲਈ ਸਹਾਰਾ, ਰੱਬ ਉਹਨਾਂ ਲਈ ਆਸਰਾ, ਉਹਨਾਂ ਦੇ ਹੌਂਕਿਆਂ ਦੀ ਹਾਅ ਤੇ ਲੋਕਾਂ ਲਈ ਫੀਮ ਆ।
ਜੀ।
ਫੀਮ ਦਾ ਮਤਲਬ ਦਰਦ ਨਿਵਾਰਕ ਗੋਲੀ ਆ। ਅਸੀਂ ਲੋਕਾਂ ਤੋਂ ਇਹ ਨਹੀਂ ਖੋਹਾਂਗੇ, ਅਸੀਂ ਹਾਲਤ ਬਦਲਾਂਗੇ। ਜਦੋਂ ਹਾਲਤ ਬਦਲੀ ਤਾਂ ਲੋਕਾਂ ਦੇ ਵਿਚਾਰ ਬਦਲ ਜਾਣਗੇ। ਆਮ ਤੌਰ ਤੇ ਇਹ ਕਿਹਾ ਜਾਂਦਾ ਜਦੋਂ ਬੰਦਾ ਬੇਵਸ ਹੋ ਜਾਏ ਉਦੋਂ ਫਿਰ ਕਹਿੰਦਾ ਸੱਚੇ ਪਾਤਸ਼ਾਹ ਤੇਰਾ ਆਸਰਾ। ਹੁਣ ਜਿੰਨੇ ਮੁੱਦੇ ਨੇ, ਜਿੰਨੇ ਸਮੱਸਿਆਵਾਂ ਨੇ ਬਾਈ ਜੀ, ਇਹਨਾਂ ਤੋਂ ਸਾਰੇ ਭਗੌੜੇ ਹੋ ਗਏ। ਬਾਦਲ ਨੇ ਤੀਰਥ ਯਾਤਰਾ ਸ਼ੁਰੂ ਕੀਤੀ ਸੀ, Bhagwant Mann ਨੇ ਤੀਰਥ ਯਾਤਰਾ ਸ਼ੁਰੂ ਕਰ ਲਈ, ਮੋਦੀ ਆ ਜਿਹੜਾ ਵੱਡੀ ਤੀਰਥ ਯਾਤਰਾ ਸ਼ੁਰੂ ਕਰ ਰਿਹਾ। ਇਹਦਾ ਸੁਨੇਹਾ ਇਹ ਆ ਕਿ ਭਾਈ ਰੱਬ ਦਾ ਆਸਰਾ ਰੱਖੋ, ਤੁਹਾਡੇ ਮਸਲੇ ਮੁੱਦਿਆਂ ਦਾ ਹੱਲ ਸਾਡੇ ਕੋਲੇ ਹੈ ਨਹੀਂ। ਜੇ ਤੁਸੀਂ ਇਸ ਪ੍ਰਸੰਗ 'ਚ ਇਹਨਾਂ ਨੂੰ ਨਹੀਂ ਸਮਝੋਗੇ ਤਾਂ ਤੁਸੀਂ ਜਿਹੜਾ ਇੱਕ ਬੰਦਾ ਬੇਵਸ ਹੋ ਜਾਂਦਾ, ਉੱਥੇ ਸਟੇਟ ਬੇਵਸ ਹੋ ਗਈ ਹੈ, ਸਰਕਾਰਾਂ ਬੇਵਸ ਹੋ ਗਈਆਂ ਵੀ ਕਰਾਓ ਜੀ ਧਾਰਮਿਕ ਯਾਤਰਾ ਜੀ, ਲਓ ਜੀ ਇਹਦੇ ਨਾਲ, ਲਓ ਜੀ ਇਹਦੇ ਨਾਲ, ਲਓ ਜੀ ਇਹਦੇ ਨਾਲ, ਆਹ ਹੋ ਰਿਹਾ। ਹੋਰ ਕੀ ਹੋ ਰਿਹਾ ਤੁਹਾਨੂੰ ਲਓ ਪੰਜਾਬ ਦੀ ਦੁਨੀਆ 'ਚ। ਸਿੱਧੂ ਇਹ ਕਹਿੰਦਾ ਵਾਹਗਾ ਬਾਰਡਰ ਖੋਲੋ ਵਪਾਰ ਲਈ, ਅਕਾਲੀ ਦਲ ਕਹਿੰਦਾ ਹੁਣ ਅਸੀਂ ਇਹਦੇ ਘਰ ਤੋਂ ਵਿਚਾਰ ਕਰਨਾ, ਸਿੱਧੂ ਕਹਿੰਦਾ ਮਾਡਲ ਬਦਲੋ, ਖੇਤੀ ਮਾਡਲ ਬਦਲੋ, ਸਿੱਧੂ ਕਹਿੰਦਾ ਕਾਰਪੋਰੇਸ਼ਨ ਬਣਾਓ ਸ਼ਰਾਬ ਦੀ, ਪ੍ਰਾਈਵੇਟ ਠੇਕੇ ਵਿੱਚ ਖਤਮ ਕਰੋ, ਖੰਡ ਦੀ ਉਹ ਬਣਾਓ। ਕਿਉਂਕਿ ਇਹ ਕੋਈ ਨਹੀਂ ਮੰਨਦਾ, ਨਾ ਕਾਂਗਰਸ ਮੰਨਦੀ ਹੈ, ਨਾ ਅਕਾਲੀ ਦਲ ਮੰਨਦਾ, ਤੇ ਨਾ ਪਾਰਟੀ ਮੰਨਦੀ ਹੈ। ਇਸ ਕਰਕੇ ਬਾਈ ਜੀ ਇਹਨਾਂ ਦੀ ਤਾਂ ਸਾਂਝੀ ਖੇਡ ਆ।
ਜੋ ਮੈਂ ਕਹਿੰਦਾ ਸਾਰੀਆਂ ਗੱਲਾਂ ਸਹੀ ਹੋ ਸਕਦੀਆਂ, ਪਰ ਉਹ ਇੱਕ ਉਹੋ ਜਿਹੀ ਦਿਸ਼ਾ ਉਭਾਰ ਰਿਹਾ ਜਿਹਤੇ ਖੜ ਕੇ ਪੰਜਾਬ ਦੇ ਮਸਲਿਆਂ ਤੇ ਸੰਵਾਦ ਹੋਣਾ ਚਾਹੀਦਾ, ਵਿਚਾਰ ਹੋਣਾ ਚਾਹੀਦਾ। ਉਹਨੇ ਤਾਂ ਕਹਿ ਵੀ ਸ਼ਰੇਆਮ, ਮੈਂ ਇੱਕ ਗੱਲ ਰੱਖੀ ਆ, ਇਹ ਊਣਤਾਈਆਂ ਨੇ ਪੂਰੀਆਂ ਕਰੋ, ਇਹਨਾਂ ਨੂੰ ਕੋਈ ਮੇਰੇ ਤੋਂ ਦ੍ਰਿੜਤਾ ਨਾਲ ਪੂਰੀ ਕਰਨ ਦਾ ਵਾਅਦਾ ਕਰਨਾ ਉਹ ਵਿੱਚ ਲੱਗੂ, ਹੋਰ ਕੀ ਕਰ ਸਕਦੇ ਸਿੱਧੂ?
ਜੀ ਜੀ, ਬਿਲਕੁਲ ਬਿਲਕੁਲ। ਮਾਲੀ ਸਾਹਿਬ, ਸਮਾਂ ਦੇਣ ਦੇ ਲਈ ਤੇ ਅਹਿਮ ਵਿਸ਼ਿਆਂ ਤੇ ਗੱਲਬਾਤ ਕੀਤੀ ਤੁਸੀਂ, ਬਾਖੂਬੀ ਸਮਝਾਇਆ ਸਰਲ ਭਾਸ਼ਾ ਦੇ ਵਿੱਚ ਦਰਸ਼ਕਾਂ ਨੂੰ ਸਾਰੀਆਂ ਗੱਲਾਂ ਬਾਤਾਂ। ਬਹੁਤ ਸ਼ੁਕਰੀਆ ਤੁਹਾਡਾ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ।
ਤੁਸੀਂ ਮੇਰੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦਾ ਜਰੀਆ ਬਣੀ ਆ। ਸਹਿਮਤੀ ਸਹਿਮਤੀ ਅੱਡ ਗੱਲ, ਸੰਵਾਦ ਜ਼ਰੂਰੀ ਆ, ਫਤਵੇਬਾਜ਼ੀ ਦੀ ਕੋਈ ਲੋੜ ਨਹੀਂ ਜੀ।
ਜੀ ਬਿਲਕੁਲ ਬਿਲਕੁਲ। ਜੀ ਬਿਲਕੁਲ ਬਿਲਕੁਲ, ਸੰਵਾਦ ਵਿਚਾਰ ਬਹੁਤ ਜ਼ਰੂਰੀ ਨੇ। ਸੋ ਸ਼ਬਦ ਗੁਰੂ ਦੀ ਧਰਤੀ ਪੰਜਾਬ। ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ। ਧੰਨਵਾਦ ਜੀ, ਧੰਨਵਾਦ ਮਾਲੀ ਸਾਹਿਬ।